ਉਹਨੂੰ ਚੱਲ ਚੰਗੀ ਹੈਗੀ, ਹੁਣ ਤਾਂ ਚੰਗੀ ਤਾਂ ਬਥੇਰੀ ਹੈਗੀ, ਕੋਈ ਗੱਲ ਨਹੀਂ। ਤੇ ਹੋਰ ਭਾਈ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਇਹ ਤਾਂ ਮੈਂ ਸਮਝੌਤੀਆਂ ਦਿੰਦੀ ਆ ਵੀ ਨੂੰਹ ਸੱਸ ਵੀ ਬਣ ਕੇ ਰਹੇ ਤੇ ਸੱਸ ਨੂੰਹਾਂ ਲੜੀਆਂ ਦੇਖ ਕੇ ਚੌਂਕੇ ਚੜ੍ਹੀਆਂ ਤੇ ਮੈਂ ਤਾਂ ਊਂ ਕਮੈਂਟ।
ਹਾਏ।
ਭੈਣ, ਕਿਵੇਂ ਬੈਠੇ ਅੱਜ?
ਬੜੇ ਬੈਠੀਆਂ, ਚੁੱਪ ਜੇ ਕਰਕੇ ਬੈਠੀਆਂ। ਆ ਗੋਡੇ ਪਵਾਏ ਸੀ।
ਮੈਂ ਤਾਂ ਉਡੀਕੀ ਗਈ, ਮੈਂ ਕਿਹਾ ਸਾਡੇ ਘਰੇ ਆਈ ਤਾਂ ਜੇ ਤੂੰ ਠੀਕ ਨਹੀਂ ਸੀ।
ਬਸ ਅੱਜ ਤਾਂ ਮੇਰਾ ਹਾਂ। ਤੇ ਹੋਰ ਆ ਗੋਡੇ ਪਵਾਏ ਸੀ।
ਅੱਛਾ।
ਕਹਿੰਦੀ ਐ ਦੇਖੀਂ 3 ਮਹੀਨੇ ਹੋ ਗਏ ਤੈਨੂੰ ਗੋਡਿਆਂ ਵਾਸਤੇ ਸਾਂਭਦੀ ਨੂੰ।
3 ਮਹੀਨੇ, ਅੱਛਾ। ਅੱਛਾ।
ਤੇ ਆ ਰਹਿੰਦੀ ਹੁੰਦੀ ਐ, ਕਹਿੰਦੀ ਐ ਕਿ ਤੂੰ ਬਾਂਹ ਤੁੜਾ ਲਈ।
ਹਾਂ, ਹਾਏ।
ਹੁਣ ਆ ਕੇ ਕਹਿੰਦੀ ਬੁਰਕੀਆਂ ਵੀ ਕਰਕੇ ਦੇਣੀਆਂ।
ਬੁਰਕੀਆਂ ਕਰਕੇ ਫਿਰ ਨੂੰਹ ਪੁੱਤ ਈ ਸਾਂਭਦੇ ਹੁੰਦੇ, ਤੂੰ ਐ ਮੋੜ ਦਿੰਦੀ ਬਹੂ ਨੂੰ ਵੀ ਨੂੰਹ ਜਾਂ ਪੁੱਤ ਸਾਂਭੂ ਭਾਈ, ਇਹ ਗੋਡੇ ਵੀ ਪਵਾਉਣੇ ਸੀ। ਹੁਣ ਆਹ ਮੇਰੀ ਬਾਂਹ ਟੁੱਟ ਗਈ, ਇਹ ਮੇਰੇ ਸਰ ਦੀ ਗੱਲ ਨਹੀਂ।
ਹਾਂ।
ਜਦੋਂ ਮੈਨੂੰ ਚੱਕਰ ਆ ਗਿਆ, ਡਿੱਗ ਪਈ ਭਾਈ, ਬਾਂਹ ਟੁੱਟ ਗਈ ਮੇਰੀ। ਚੱਲ ਬਾਂਹ ਤਾਂ ਅੱਗੇ ਤੋਂ ਬਹੁਤ ਠੀਕ ਆ ਗਈ।
ਹਾਂ, ਠੀਕ ਆ ਅੱਗੇ।
ਹਾਂ।
ਉਹ ਬੰਦਾ ਨਹੀਂ ਹੈ, ਇੱਥੇ ਦਰਦ ਹੁੰਦਾ।
ਅੱਛਾ, ਅੱਛਾ, ਜਾ ਤੂੰ
ਉਹ ਨਹੀਂ ਭੈਣੇ, ਮੈਂ ਕਿੱਥੋਂ ਬੋਲਦੀ ਹਾਂ, ਮੂੰਹ ਹੀ ਮਾਰਦੀ।
ਨਹੀਂ, ਫਿਰ ਬੋਲਣਾ ਵੀ ਨਹੀਂ ਚਾਹੀਦਾ, ਰੋਟੀ ਖਾਣੀ ਆ ਸਾਰੀ।
ਹਾਂ, ਸਹੀ ਗੱਲ ਹੈ, ਇਹ ਤਾਂ ਭੈਣੇ ਹੈਗੀ ਆ।
ਫਿਰ ਤੂੰ ਜਾ, ਤੂੰ ਪਿੰਡ ਵਗ ਜਾ ਭੈਣੇ।
ਨਹੀਂ, ਪਿੰਡ ਤਾਂ ਉਦੋਂ ਗੋਡੇ ਵੇਲੇ ਲਾਇਆ ਮਹੀਨਾ।
ਅੱਛਾ।
ਨਾਲ ਵੱਡੇ ਮੁੰਡੇ
ਫਿਰ ਹੁਣ ਵੀ ਤੈਨੂੰ ਜਵਾਬ ਨਹੀਂ ਪੜਿਆ ਹੁਣ ਵੀ ਤੈਨੂੰ ਜਵਾਬ
ਦੇਖੀ ਜਵਾਬ ਨਹੀਂ ਆਉਂਦੀ। ਅਗਲਾ ਕਹਿੰਦਾ ਹੁਣ ਫੇਰ ਆ ਗਈ ਤੀਜੀ ਵਾਰ।
ਦੋ ਕੁੜੀਆਂ ਨੇ ਤੇਰੇ, ਕੁੜੀਆਂ ਕੋਲ ਮਿਲਿਆ ਮਹੀਨਾ ਮਹੀਨਾ। ਚੱਲ ਇੰਨੇ ਚ ਇਹਦਾ ਕੰਮ ਵੀ ਜਵਾਕਾਂ ਨੂੰ ਸਕੂਲ ਤੋਰਦੇ ਆ, ਕੀ ਕਰੇ ਕੁੜੇ,
ਤੈਨੂੰ ਪਤਾ ਹੁੰਦਾ ਭੈਣੇ, ਤੇ ਚਿੜੀ ਆਥਣੇ ਆਪਦੇ ਆਲ੍ਹਣੇ ਜਾਂਦੀ।
ਨਹੀਂ, ਪਰ ਇਹ ਗੱਲ ਤਾਂ ਤੇਰੀ ਸੱਚੀ ਹੈ, ਨਹੀਂ ਜੀ ਲੱਗਦਾ ਹੈਗਾ।
ਤੇ ਆਪਦੇ ਘਰੇ ਹੀ ਲੱਗਦਾ।
ਹਾਂ।
ਹੁਣ ਤਾਂ ਕਰਮਜੀਤ ਹਾਂ, ਹੁਣ ਤਾਂ ਕਰਮਜੀਤ ਇਕੱਲੀ ਆ।
ਘਰੇ ਹੀ ਆ। ਹਾਂ।
ਹਾਂ, ਉਹਦੇ ਕੋਲ ਮਹੀਨਾ ਲਾਇਆ।
ਲਾਇਆ ਮੈਂ ਮਹੀਨਾ।
ਹੋਰ? ਹੋਰ?
ਸਹੀ ਗੱਲ ਆ। ਦੇਖ ਲੈ। ਬਾਹਰ ਜਾ ਕੇ। ਬਾਹਰ ਜਾ ਕੇ।
ਹਾਂ, ਠੀਕ
ਉਹ ਤੇ ਜੁੜੀ ਪਈ ਆ, ਉਹ ਤਾਂ ਆਪ ਪੇਕਿਆਂ ਨਾਲ।
ਹਾਂ, ਸਹੀ ਗੱਲ ਆ।
ਪੇਕਿਆਂ ਨਾਲ ਜੁੜੀ।
ਉਹ ਤਾਂ ਭਾਵੇਂ ਕਿੰਨੀ ਮਰਜ਼ੀ।
ਹਾਂ, ਕਿੰਨੇ ਹੀ ਕਰੇ ਚੱਲ ਲਗਾ, ਕਿਹੜਾ ਸੁਣਦੀ ਆ, ਮਾਂ ਵੀ ਨਹੀਂ ਹੈਗੀ ਉਹ।
ਨਹੀਂ, ਆਪਣਾ ਹੀ ਬੈਠੀ ਨਹੀਂ ਹੈਗੀ। ਨਾ, ਉਹ ਹੈ ਨਹੀਂ ਨਾ ਇੰਨਾ।
ਇੰਨਾ ਨਹੀਂ ਹੈਗਾ।
ਹੱਕ ਨਹੀਂ ਹੈਗਾ।
ਹੱਕ ਨਹੀਂ ਹੈਗਾ ਵੀ ਗੱਲਾਂ ਕਰਨਗੀਆਂ। ਕੀ ਕਰੀਏ ਭੈਣੇ, ਚੱਲ ਫਿਰ ਮਾਰ ਧਾੜ ਨੂੰਹਾਂ ਨਾਲ ਤਾਂ ਕਰਨੀ ਪੈਂਦੀ ਆ ਭੈਣੇ, ਚੱਲ ਤੂੰ ਨਾ ਬੋਲਿਆ ਕਰ, ਚੁੱਪ ਕਰ ਜਾਇਆ ਕਰ। ਵਧੀਆ ਤੈਨੂੰ ਲੀੜੇ ਧੋ ਕੇ ਦਿੰਦੀ ਆ, ਰੋਟੀ ਜੇ ਬੁਰਕੀਆਂ ਵੀ ਕਰਦੀ ਆ ਭਾਈ, ਚੱਲ ਕਿਸੇ ਵੇਲੇ ਜਵਾਕਾਂ ਚ ਔਖੀ ਹੋਈ ਭਾਈ ਤੇ ਨਿਕਲ ਵੀ ਜਾਂਦੀ ਆ ਨੂੰਹਾਂ ਦੀ, ਨੂੰਹਾਂ ਨੂੰ ਕੀ ਦੋਸ਼ ਆ?
ਹਾਂ, ਉਹ ਤਾਂ ਭੈਣੇ ਮੈਨੂੰ ਵੀ ਤਰਸ ਜਿਹਾ ਕਰਦਾ।
ਨੂੰਹਾਂ ਨੂੰ ਕੋਈ ਕੰਮ ਹੀ ਬਾਹਲਾ ਜਾਇਆ ਹਾਂ, ਇੱਕ ਭਾਂਡੇ ਤੇ ਇੱਕ ਬਸ ਆਹ ਰੋਟੀ ਟੁੱਕ ਤੇ ਇੱਕ ਗੋਹੜੇ ਭਰ ਕੇ ਕੱਪੜੇ ਧੋਣੇ।
ਭਰੇ ਰਹਿੰਦੇ ਨੇ ਭਾਂਡਿਆਂ ਦੇ।
ਅੱਗੇ ਨੇ ਤਾਣੀਆਂ ਬੁਣਦੀਆਂ, ਵਿਛੋੜੀ ਵਿਛੋੜੀ ਬੁਣਨੇ, ਚਰਖੇ ਕੱਤਦੀਆਂ। ਹੁਣ ਉਹ ਤਾਂ ਚਰਖੇ ਤਾਂ ਟੰਗ ਕੇ ਪੜਛੱਤੀਆਂ ਦੇ।
ਹਾਂ।
ਤੇ ਹੁਣ ਖਾਣ ਪਕਾਉਣ ਤੇ ਬਸ ਇਹੀ ਨਹੀਂ ਮੁੱਕਦਾ ਸਾਰਾ ਦਿਨ, ਬਸ ਭਾਂਡੇ ਮਾਂਜੀ ਚੱਲ ਸਾਰਾ ਦਿਨ।
ਹਾਂ। ਤੇ ਹੁਣ ਤਾਂ ਉਹਨਾਂ ਦੇ ਘਰ ਦੇ ਆਖਣਗੇ, ਹਾਂ, ਭਾਈ ਤੂੰ ਆਪਦੀ ਮੰਮੀ ਨੂੰ ਬਾਹਲਾ ਵਧੀਆ ਸਾਂਭਿਆ ਕਰ।
ਸੱਚੀ ਹੈ।
ਐਵੇਂ ਨਾ
ਉਹ ਤਾਂ ਵਿਚਾਰੇ, ਉਹ ਤਾਂ ਚੰਗੇ ਨੇ, ਬਾਹਲੇ ਸਿਆਣੇ। ਹਾਂ। ਫਿਰ ਆਏ ਤਾਂ ਬਾਤ ਕੋਈ ਨਹੀਂ।
ਹੋਰ ਤੇ ਉਹ ਇਹਦਾ ਤਾਂ ਭਗਤਾ ਵਰਗਾ।
ਤੇ ਫਿਰ ਤੂੰ ਸੱਚ ਮੈਂ ਤੈਨੂੰ ਇਹ ਗੱਲ ਸੱਚੀ ਹੈ ਭੈਣੇ, ਹਨਾ, ਕੋਈ ਨਹੀਂ।
ਆਪਦੀਆਂ ਤੇ ਛਿੱਤਰ ਖਾਦੇ। ਐਵੇਂ ਤਾਂ ਨਹੀਂ ਆਖਿਆ।
ਕਿਸੇ ਨੂੰ ਚਾਹੀਦੇ ਵੀ ਨਹੀਂ ਚਾਹੀਦੀ, ਹਨਾ।
ਘਰ ਦੀਆਂ
ਘਰ ਦੀ ਛਿੱਤਰ ਦੀ ਗੁੱਲੀ ਚੰਗੀ ਹੈ ਭੈਣੇ, ਕਹਿੰਦੇ।
ਜਮਾ, ਜਮਾ ਭੈਣੇ।
ਉਹ ਤਾਂ ਪਰ ਛਿੱਤਰ ਤਾਂ ਵਿਚਾਰੀ ਕੰਮ ਆ ਚੰਗੀ ਤਰ੍ਹਾਂ ਬਥੇਰੇ ਪਏ ਨੂੰ ਤਾਂ। ਸੱਚਾਈ ਤਾਂ ਬਥੇਰੇ ਕਰਦੀ ਹੈ ਭੈਣੇ, ਕੀ ਕਰੇ ਹਨਾ।
ਆ ਗੋਡੇ ਵੇਲੇ ਮੈਂ ਜੀ ਮੰਮੀ ਸੱਦੀ।
ਤੇ ਕਹਿੰਦੀ ਕਿ ਜੇ ਭੈਣੇ ਵਿੱਚੋਂ ਮੇਰੀ ਨੂੰਹ ਵੱਜ ਕੇ ਨਹੀਂ ਆ ਸਕਦੀ। ਭੈਣੇ ਮੈਂ
ਨਹੀਂ ਭੈਣੇ, ਫਿਰ ਉਹ ਵੀ ਵਿਚਾਰੀ ਕੱਲੀ ਆ, ਕਮਾਲ ਤੋਂ ਸੂਏ ਦਾ ਵੱਧ ਛੇੜ ਰੱਖਿਆ ਛੇੜ ਉਹਨਾਂ ਨੇ, ਹਨਾ।
ਤੇ
ਉਹ ਵੀ ਨਹੀਂ, ਆਪਦਾ ਆਪ ਦਾ ਆਪ ਨਹੀਂ ਲੋਟ ਆਉਂਦਾ ਭੈਣੇ। ਇੱਕ ਜਾਣਾ ਵਾਲਾ ਜੋ ਉਹਦੇ ਵਾਲਾ ਕੰਮ ਜਿਹੜਾ ਬਾਹਲਾ ਹੀ ਔਖਾ ਲੱਗਦਾ ਫਿਰ ਕੀ ਕਰੇ, ਸਰਦਾ ਨਹੀਂ ਹੈਗਾ।
ਫਿਰ ਭੈਣੇ ਦੇਖੀ ਆ ਗੋਡੇ ਵੇਲੇ ਵੀ ਆਖਿਆ।
ਹੋਰ।
ਫਿਰ ਇੱਕ ਮਹੀਨੇ ਤੋਂ ਜਦੋਂ ਆਹ ਮਹੀਨਾ ਹੋ ਗਿਆ ਸੀ ਗੋਡੇ ਨੂੰ, ਤੇ ਫਿਰ ਮੈਂ 13 ਤਰੀਕ ਨੂੰ ਵਗ ਗਈ ਸੀ।
ਅੱਛਾ।
ਭਤੀਜੀ ਨੂੰ ਤੇ ਭਤੀਜਾ।
ਕੁੜੀਆਂ ਕੋਲ ਗਏ ਕਦੇ ਲਾਏ ਸੀ ਭੈਣੇ ਉਦੋਂ ਤੂੰ ਗੋਡਿਆਂ ਵੇਲੇ?
ਵੱਡੀ ਕੋਲੇ ਤਾਂ ਹਫ਼ਤਾ ਲਾਇਆ।
ਅੱਛਾ, ਉਹ ਕੋਲੇ, ਉਹਦੇ ਕੋਲ ਜਮੀ ਘੱਟ ਲਾਇਆ ਫਿਰ।
ਬਸ ਲੈਣ ਆ ਜਾਂਦਾ ਬਲਵਿੰਦਰ, ਫਿਰ ਮੈਂ ਵਗ ਗਈ।
ਅੱਛਾ, ਠੀਕ।
ਤੇ ਛੋਟੀ ਕੋਲੇ ਲਾਇਆ ਸੀ, ਮਤਲਬ ਜੇ 17 ਹੁੰਦੇ ਨੇ।
ਚੱਲ ਵਧੀਆ ਲਾਇਆ।
ਐਨੇ ਬਾਈ ਫੇਰ ਆ ਗਿਆ ਲੈਣ।
ਹਾਂ, ਚੱਲ ਮੇਰੇ
ਰੋਜ਼ ਆਖਿਆ ਕਰੇ ਸੁਖਵੀਰ ਤਾਂ ਕਿੱਦੇ ਆਉਣਾ, ਮੈਂ ਤੇਰੇ ਬਾਈ ਨੂੰ ਭੇਜੂ। ਮੈਂ ਆਖਦਾ ਜੀ ਚੱਲ ਭੇਜ ਦੇ। ਫਿਰ ਮੈਂ ਆਖਿਆ ਅੱਜ ਬੁੱਧਵਾਰ ਨੂੰ ਤਾਂ ਨਾ ਆਵੇ, ਜੁਮੇ ਨੂੰ ਆ ਜਾਏ, ਫਿਰ ਵਿਚਾਰਾ ਲੈ ਜਾ। ਫਿਰ 20 ਦਿਨ ਉੱਥੇ ਲਾਏ।
ਹੁਣ ਤੇਰੇ ਗੋਡਿਆਂ ਤੋਂ ਚੱਲ ਠੀਕ ਹੋ ਗਏ ਸੀਗੇ, ਮੈਂ ਮੰਨਦੀ ਹਾਂ, ਗੋਡੇ ਤਾਂ ਆਹ ਨਾ ਬਣਦਾ ਨਾ, ਤੂੰ ਤਾਂ ਕੋਈ ਮਾੜੀ ਮੋਟੀ ਕੌਡੀਆਂ ਬਾਟੀਆਂ ਮਾਂਜਣ ਜੋਗੀ ਸੀ।
ਹੋਰ। ਫਿਰ ਤਾਂ
ਆਹ ਕੀ ਕਰੀਏ ਹੁਣ ਬਾਂਹ ਦਾ?
ਹੋਰ।
ਕੋਈ ਚੱਜ ਡਾਕਟਰ ਨੂੰ ਹੋਰ ਦਿਖਾ ਲੈਂਦੇ, ਐਕਸਰਾ ਉਕਸਰਾ ਕਰਾ ਲੈਂਦੇ। ਤੂੰ ਕਹਿੰਦੀ ਵੀ
ਲੱਗਦਾ ਤਾਂ ਹੈਗਾ, ਹੁਣ ਤੈਨੂੰ ਪਤਾ ਅੱਜ ਵੀ ਰਹਿ ਗਿਆ।
ਹੋਰ, ਅੱਜ ਵੀ ਤਾਂ ਫਿਰ ਰਹਿਣੀ ਸੀ, ਬੜੇ ਅੰਗ ਟੁੱਟਿਆ ਤਾਂ ਬਾਹਲਾ ਮਾੜੀ ਗੱਲ ਹੁੰਦੀ ਹੈ, ਤਾਂ ਲੋਟ ਆ ਛੇਤੀ ਛੇਤੀ।
ਉਹਨਾਂ ਨੂੰ ਵੇਚਾਂ।
ਆਹ ਦੇਖ।
ਮੈਂ 60 ਰੁਪਏ ਕਿਵੇਂ ਬੋਲੀ ਜਾਂਦਾ, ਜੋ ਬਮਾਲਾਂ ਦਾ ਜਵਾਕ ਜਿਹਾ।
ਉਹਨਾਂ ਤੇ ਲਿਆਇਆ ਜਵਾਕ, ਬਵਾਲਾ ਨੇ।
ਹਾਂ, ਮੈਂ ਆਖਿਆ ਓਏ, ਅੱਗੇ ਆਹ 60 ਰੁਪਏ, ਮੈਂ ਕਿਹਾ ਇਹ ਤਾਂ ਵੇਚਿਆ ਹੈ। ਤੇ ਦੂਜੀਆਂ 70 ਰੁਪਏ ਆ ਦਾ। ਮੈਂ ਤਾਂ ਮੈਂ 70 ਵਾਲੀਆਂ ਦੇ ਦੇ।
ਦੇਖਾਂ।
ਮੈਂ ਹੀ ਲੈਂਦਾ ਦੇ।
ਆਹ ਤਾਂ ਤੋਰੀਆਂ ਬਾਹਲੀਆਂ ਸੋਹਣੀਆਂ ਨੇ।
ਹਾਂ। ਮੈਂ 5 ਰੁਪਏ ਪਿੱਛੇ ਹੁਣ ਗੰਦ ਕੀ ਖਾਣਾ ਹੈ?
ਸੱਜਰੀਆਂ ਨੇ ਤਾਂ ਵਧੀਆ।
ਉਹ ਤਾਂ ਖੇਤ ਵਗ ਗਿਆ ਸੀ। ਚੌਲੇ ਸਾਂਭ ਲੈ।
ਚੌਲ ਵਧੀਆ ਨੇ, ਉਹ ਚੌਲ ਵਧੀਆ ਚੱਲ ਪਏ।
ਚੌਲ ਤਾਂ ਚੱਲ ਪਏ, ਮੈਂ ਤੈਨੂੰ ਕਿਹਾ ਚੌਲੇ ਸਾਂਭ ਲੈ।
ਉਹਨੂੰ ਚੱਲ ਚੰਗੀ ਆ ਗਈ, ਹੁਣ ਤਾਂ ਚੰਗੀ ਤਾਂ ਫੇਰ ਆ ਗਈ, ਕੋਈ ਗੱਲ ਨਹੀਂ। ਤੇ ਹੋਰ ਭਾਈ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਇਹ ਤਾਂ ਮੈਂ ਸਮਝੌਤੀਆਂ ਦਿੰਦੀ ਆ ਵੀ ਨੂੰਹ ਸੱਸ ਵੀ ਬਣ ਕੇ ਰਹੇ ਤੇ ਨੂੰਹ ਸੱਸ ਨੂੰਹਾਂ ਲੜੀਆਂ ਤੇ ਇੱਕ ਚੌਂਕੇ ਚੜ੍ਹੀਆਂ। ਤੇ ਮੈਂ ਤਾਂ ਊਂ ਕਮੈਂਟ ਭੇਜਿਓ, ਤੁਹਾਨੂੰ ਵਧੀਆ ਲੱਗਿਆ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਇਹ ਤਾਂ ਪਿਆਰ ਦੀ ਗੱਲ ਮੈਂ ਦੱਸਦੀ ਹਾਂ ਵੀ ਸੱਸ ਨੂੰਹਾਂ ਪਿਆਰ ਰੱਖਿਆ ਕਰੋ ਭਾਈ, ਤਾਂ ਬਲੌਗ ਬਣਾ ਕੇ ਪਾਇਆ। ਤੇ ਸਤਿ ਸ੍ਰੀ ਅਕਾਲ।
ਹਾਂ, ਵੀ ਸਾਡੀ ਵੀਡੀਓ ਦਾ ਗਲਤ ਮਤਲਬ ਕੋਈ ਨਹੀਂ ਕਿਸੇ ਨੂੰ, ਵੀ ਚੰਗੀ ਸਿੱਖਿਆ ਵਾਸਤੇ ਅਸੀਂ ਵੀਡੀਓ ਬਣਾਈ ਆ।
ਪਾਈ ਆ ਵੀ ਵਧੀਆ ਬਣ ਕੇ ਰਹਿਣ।
ਜਿਵੇਂ ਸੱਸ ਭਾਈ ਨੂੰਹ ਨੂੰ ਪੁੱਤ ਪੁੱਤ ਕਰੇ, ਹਾਂ। ਤੇ ਨੂੰਹ ਦੇਖੀ ਮੰਮੀ ਮੰਮੀ ਕਰੇ।
ਮੰਮੀ ਮੰਮੀ
ਹਾਂ। ਜਦੋਂ ਬੁਲਾਵੇ, ਹਾਂ ਜੀ ਆਏ।
ਵੀ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਆ, ਕਦੇ ਨੂੰਹ ਤੇ ਆ ਗਏ, ਕਦੇ ਸੱਸ ਤੇ ਆ ਗਏ।
ਗੱਲ ਸੱਚੀ ਆ
ਤੇ ਵੀ ਇੱਕ ਦੂਜੇ ਨੂੰ ਦੁੱਖ ਸੁੱਖ ਦੇ ਵਿੱਚ ਵਧੀਆ ਸਾਂਭ
ਪਿਆਰ ਬਣ ਰਲ ਰੱਖੇ, ਪੂਰਾ ਪਿਆਰ ਬਣ ਕੇ ਰਹਿਣਾ ਚਾਹੀਦਾ।
ਇਹ ਕਹਿੰਦੇ ਹੁੰਦੇ ਨੇ, ਬੰਦਾ ਹੀ ਕੰਮ ਆਉਂਦਾ, ਹਾਂ, ਦੁੱਖ ਵੇਲੇ।
ਨਾ ਭਈ ਨੂੰਹ ਪੁੱਤ ਹੀ ਸਾਂਭਦੀ ਹੈਗੀ, ਜਦੋਂ ਕੋਈ ਦੁੱਖ ਸੁੱਖ ਆ, ਦੂਜਾ ਤਾਂ ਕੌਣ ਸਾਂਭ ਲੂ, ਭੈਣੇ ਆਪਣਾ ਆਪਣਾ ਹੀ ਲੋਟ ਆਉਂਦਾ ਹੈਗਾ ਦੇਖ ਹਨਾ।
ਤੇ ਹੁਣ
ਧੰਨਵਾਦ, ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਕੋਈ ਨਾ ਕੋਈ
ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਵੱਧ ਤੋਂ ਵੱਧ ਦੇਖਿਆ ਕਰੋ। ਧੁੱਪ ਤੋਂ ਲਾ ਕੇ ਧੁੱਪ ਤੇ ਬਲੌਗ ਵਧੀਆ ਦੇਖਿਆ ਕਰੋ। ਚੜ੍ਹਾ ਦਿਓ ਸਾਡੀਆਂ ਵੀਡੀਓ ਨੂੰ, ਧੰਨ ਧੰਨ ਕਰਾ ਦਿਓ।
ਚਾਚੀਆਂ ਨੂੰ ਵੀ ਸ਼ੇਅਰ ਜ਼ਰੂਰ ਜ਼ਰੂਰ ਕਰਿਆ ਕਰੋ ਭਾਈ।
ਸਹੀ ਗੱਲ ਹੈ।
ਰਿਸ਼ਤੇਦਾਰੀ 'ਚ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।
ਹਾਂ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੱਸਿਓ ਵੀ ਵਧੀਆ ਲੱਗੀ। ਜਿਵੇਂ ਛੋਟੀ ਜਿਹੀ ਇੱਕ ਕੋਸ਼ਿਸ਼ ਸੀਗੀ ਇਹ ਸਿੱਖਿਆ ਵਾਸਤੇ।
ਹਾਂ।
ਹਨਾ, ਮੰਮੀ ਹੋਰਾਂ ਦੀ ਵੀ
ਸਾਨੂੰ ਕਮੈਂਟ ਘੱਤਣੇ ਨੇ ਵੀ ਇਹ ਵੀਡੀਓ ਸਾਨੂੰ ਕਿਹੋ ਜਿਹੀ ਲੱਗੀ।
ਹਾਂ, ਧੰਨਵਾਦ ਭਾਈ।
ਧੰਨਵਾਦ ਤੁਹਾਡੇ।